ਇੱਕ ਵਾਰ ਸ਼ਿਵ ਭੋਲੇ ਦੇ ਨਾਲ, ਇਹ ਕਥਾ ਵੈਸੇ ਸਮਝਣ ਵਾਸਤੇ ਹੈ, ਪਾਰਵਤੀ ਨੇ ਤਰਸ ਕਰਕੇ ਕਿਹਾ, ਕਹਿੰਦੀ ਜੀ ਉਹ ਵੇਖੋ ਬੰਦੇ ਕਿੰਨੇ ਗਰੀਬ ਨੇ ਵਿਚਾਰੇ, ਉਹਨਾਂ ਤੇ ਨਜ਼ਰ ਕਰ ਦਿਓ, ਮਾੜਾ ਮੋਟਾ ਉਹਨਾਂ ਨੂੰ, ਉਹ ਵੀ ਚਾਰ ਦਿਨ ਸੁੱਖ ਦੇ ਦੇਖ ਲੈਣ। ਤਾਂ ਸ਼ਿਵ ਜੀ ਕਹਿੰਦਾ ਮੈਂ ਕੀ ਕਰ ਸਕਦਾ? ਹੁਣ ਕਹੇ ਜੀ ਤੁਸੀਂ ਕੀ ਨਹੀਂ ਕਰ ਸਕਦੇ? ਉਹਨੂੰ ਵੀ ਚਾਰ ਛਿੱਲੜ ਮਾਇਆ, ਕੋਈ ਸੋਨਾ ਪੈਸਾ ਦੇ ਦਿਓ, ਉਹਦਾ ਵੀ ਪਰਿਵਾਰ, ਉਹ ਵੀ ਬੰਦੇ ਚਾਰ ਦਿਨ ਅਮੀਰੀ ਦਾ ਵੇਖ ਲੈਣਗੇ। ਤਾਂ ਕਹਿੰਦੇ ਸ਼ਿਵ ਜੀ ਨੇ ਕਿਹਾ, ਭਾਈ ਜੇ ਇਹਨਾਂ ਦੇ ਭਾਗਾਂ ਵਿੱਚ ਨਹੀਂ ਨਾ ਪਾਰਵਤੀ, ਮੈਂ ਵੀ ਨਹੀਂ ਦੇ ਸਕਦਾ। ਜੇ ਇਹਨਾਂ ਦੇ ਕਰਮ ਭਾਗਾਂ ਵਿੱਚ ਨਹੀਂ, ਮੈਂ ਨਹੀਂ ਕੁਝ ਵੀ ਕਰ ਸਕਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਭਾਗ ਲਿਖੇ ਨੇ, ਇਹ ਅਕਾਲ ਪੁਰਖ ਰੱਬ ਦੇ ਹੱਥ ਹੈ। ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ, ਉਹਦੇ ਵਿੱਚ ਹਜ਼ੂਰ ਨੇ ਕਿਹਾ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ। ਲੋਕ ਕਹਿੰਦੇ ਨੇ ਕਿ ਜੀ ਵਿਸ਼ਨੂੰ ਜਿਹੜਾ ਉਹ ਭੰਡਾਰ ਦਿੰਦਾ, ਬ੍ਰਹਮਾ ਜਿਹੜਾ ਉਹ ਪੈਦਾ ਕਰਦਾ, ਸ਼ਿਵ ਜੀ ਜਿਹੜਾ ਉਹ ਕਾਲ ਦਿੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਚਲੋ ਇੱਦਾਂ ਹੀ ਮੰਨ ਲਓ, ਪਰ ਇਹ ਸੱਚ ਹੈ ਵੀ ਉਹ ਤਿੰਨ ਦੇ ਤਿੰਨ ਦੇਵਤੇ ਵੀ ਕੁਝ ਨਹੀਂ ਕਰ ਸਕਦੇ ਜੇ ਰੱਬ ਦੀ ਨਜ਼ਰ ਨਾ ਹੋਵੇ, ਉਹ ਵੀ ਨਹੀਂ ਦੇ ਸਕਦੇ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਪਰ ਅਸਲੀਅਤ ਕੀ ਹੈ? ਜਿਵ ਤਿਸ ਭਾਵੈ ਤਿਵੈ ਚਲਾਵੈ। ਜਿਵੇਂ ਰੱਬ ਨੂੰ ਭਾਉਂਦਾ ਉਦਾਂ ਹੀ ਹੋਣਗੇ, ਉਹ ਵੀ ਤਿੰਨ ਕੁਝ ਨਹੀਂ ਕਰ ਸਕਦੇ। ਜਿਵ ਤਿਸ ਭਾਵੈ ਤਿਵੈ ਚਲਾਵੈ, ਪੜੋ ਜਿਵ ਹੋਵੈ ਫੁਰਮਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮ। ਜਿਵੇਂ ਉਹ ਰੱਬ ਦਾ ਫਰਮਾਨ ਹੋਵੇ ਉਦਾਂ ਹੁੰਦਾ, ਦੇਵਤੇ ਨਹੀਂ ਕੁਝ ਕਰ ਸਕਦੇ। ਕਹਿੰਦੇ ਪਾਰਵਤੀ ਨੇ ਕਿਹਾ ਜੀ ਤੁਸੀਂ ਐਡੇ ਵੱਡੇ ਦੇਵ ਹੋ, ਇਹਨਾਂ ਦਾ ਭਲਾ ਕਰਦੇ ਹੋ। ਉਹ ਕਹਿੰਦੇ ਦੇਖ ਵੀ ਮੈਂ ਇਹਨਾਂ ਦੇ ਭਾਗ ਨਹੀਂ ਬਦਲ ਸਕਦਾ, ਇਹਨਾਂ ਦੇ ਭਾਗਾਂ ਵਿੱਚ ਨਹੀਂ, ਮੈਂ ਕਿਵੇਂ ਦੇ ਸਕਦਾ? ਇਹ ਤਾਂ ਰੱਬ ਹੀ ਭਾਗ ਲਿਖ ਸਕਦਾ। ਅਸੀਂ ਦੇਵ ਲੋਕ ਜਿਹੜੇ ਉਹ ਭਗਤੀਆਂ ਤੋਂ ਬਾਅਦ ਸ਼ਕਤੀਆਂ ਲੋਕਾਂ ਨੂੰ ਦੇ ਦੇਂਦੀਆਂ ਨੇ, ਪਰ ਕਰਮ ਭਾਗ ਨਹੀਂ ਅਸੀਂ ਬਦਲ ਸਕਦੇ। ਤਾਂ ਫਿਰ ਉਹ ਪਾਰਵਤੀ ਨੇ ਜਿੱਦ ਕੀਤੀ, ਕਹਿੰਦੀ ਜੀ ਐਵੇਂ ਕਿਵੇਂ ਹੋ ਸਕਦਾ, ਤੁਸੀਂ ਐਡੇ ਵੱਡੇ ਦੇਵਤੇ ਹੋ। ਕਹਿੰਦੇ ਚੱਲ ਫਿਰ ਲੈ, ਤੇਰੀ ਤਸੱਲੀ ਵਾਸਤੇ ਮੈਂ ਕਰ ਦਿੰਦਾ। ਹੁਣ ਉਹ ਬੰਦਾ ਤੁਰਿਆ ਆ ਰਿਹਾ ਹੈ। ਕਹਿੰਦੇ ਸ਼ਿਵ ਜੀ ਨੇ ਪਾਰਵਤੀ ਨੂੰ ਕਿਹਾ ਤੇਰੀ ਤਸੱਲੀ ਵਾਸਤੇ ਮੈਂ ਤੈਨੂੰ ਸੱਚ ਵਿਖਾ ਦਿੰਦਾ, ਲੈ ਸੋਨੇ ਦੀਆਂ ਮੋਹਰਾਂ ਦੀ ਇੱਕ ਥੈਲੀ ਮੈਂ ਮੋਹਰੇ ਸੁੱਟ ਦੇਣੀ ਹੈ, ਉਹ ਚੁੱਕ ਲੈਣਗੇ, ਅਮੀਰ ਹੋ ਜਾਣਗੇ। ਹੁਣ ਕਿਹਾ ਜੀ ਇਹ ਤਾਂ ਚੰਗੀ ਗੱਲ ਹੈ, ਉਹਨਾਂ ਦੇ ਮੋਹਰੇ ਸੋਨੇ ਦੀਆਂ ਮੋਹਰਾਂ ਸੁੱਟ ਦਿਓ, ਚੁੱਕ ਲੈਣਗੇ ਵਿਚਾਰੇ, ਆਪੇ ਹੀ ਅਮੀਰ ਹੋ ਜਾਣਗੇ। ਉਹ ਕਹਿੰਦੇ ਪਾਰਵਤੀ ਮੈਂ ਮੋਹਰਾਂ ਸੁੱਟ ਦੇਣੀਆਂ ਨੇ, ਅਮੀਰ ਕਰਨਾ ਮੇਰੇ ਵੱਸ ਨਹੀਂ ਹੈ, ਇਹ ਕਰਤੇ ਪੁਰਖ ਨੇ, ਰੱਬ ਨੇ ਜੇ ਲਿਖਿਆ ਹੋਇਆ ਤਾਂ ਹੋਣਗੇ, ਨਹੀਂ ਤਾਂ ਹੋ ਨਹੀਂ ਸਕਦੇ। ਕਹਿੰਦੇ ਜੀ ਤੁਸੀਂ ਤਾਂ ਕਰੋ ਇਦਾਂ।
ਤੋ ਪੰਚਤੰਤਰ ਗ੍ਰੰਥ ਵਿੱਚ ਲਿਖਿਆ ਹੈ, ਕਹਿੰਦੇ ਫਿਰ ਉਹ ਸ਼ਿਵ ਨੇ ਸੋਨੇ ਦੀਆਂ ਮੋਹਰਾਂ ਮੋਹਰੇ ਸੁੱਟ ਦਿੱਤੀਆਂ ਥੈਲੀ। ਹੁਣ ਜਿਹੜੇ ਰਸਤੇ ਉਹ ਤੁਰੇ ਆਉਂਦੇ ਨੇ, ਇਕੱਲੇ ਤੁਰੇ ਆਉਂਦੇ ਨੇ, ਤਾਂ ਉਹਨੇ ਮੋਹਰੇ ਸੁੱਟ ਦਿੱਤੀਆਂ ਸੋਨੇ ਦੀਆਂ ਮੋਹਰਾਂ, ਚੁੱਕ ਲੈਣਗੇ, ਚੁੱਕਣਗੇ ਤਾਂ ਆਪੇ ਅਮੀਰ ਹੋ ਜਾਣਗੇ। ਤਾਂ ਸ਼ਿਵ ਵੀ ਸ਼ਿਵ ਜੀ ਵੀ ਵੇਖਦਾ, ਪਾਰਵਤੀ ਵੀ ਵੇਖ ਰਹੀ ਆ, ਮੋਹਰਾਂ ਸੋਨੇ ਦੀਆਂ ਸੁੱਟ ਦਿੱਤੀਆਂ। ਜਦੋਂ ਉਹ ਬੰਦੇ ਮੋਹਰਾਂ ਦੇ ਨਜ਼ਦੀਕ ਆਏ, ਦਸ ਕੁ ਫੁੱਟ ਦੀ ਜਗ੍ਹਾ ਰਹਿ ਗਈ ਥੈਲੀਆਂ ਤੱਕ ਪਹੁੰਚਣ ਦੇ, ਤਾਂ ਉਹ ਗੱਲਾਂ ਕਰਦਿਆਂ ਦੋਵੇਂ ਜਣੇ ਆ ਰਹੇ। ਇੱਕ ਜਣੇ ਨੇ ਨਾਲ ਦੇ ਨੂੰ ਕਿਹਾ, ਯਾਰ ਇਹ ਤੇ ਦੱਸ ਵੀ ਅੰਨੇ ਬੰਦੇ ਕਿੱਦਾਂ ਤੁਰਦੇ ਹੋਣਗੇ, ਅੰਨਾ ਬੰਦਾ ਕਿਵੇਂ ਤੁਰਦਾ ਹੋਏਗਾ, ਉਹਨੂੰ ਕਿਵੇਂ ਦਿਖਦਾ? ਉਹ ਅੱਖਾਂ ਬੰਦ ਕਰਕੇ ਤੁਰਨ ਲੱਗ ਪਏ। ਉਹ ਕਹਿੰਦਾ ਅੰਨਾ ਬੰਦਾ ਇੱਦਾਂ ਹੀ ਤੁਰਦਾ ਹੋਣਾ, ਚੱਲ ਮੋਹਰੇ ਤਾਂ ਕੁਛ ਹੈ ਨਹੀਂ। ਅੱਖਾਂ ਬੰਦ ਕਰਕੇ ਤੁਰਨ ਲੱਗ ਪਏ। ਜਿੱਥੇ ਸੋਨੇ ਦੀਆਂ ਮੋਹਰਾਂ ਦੀ ਥੈਲੀ ਪਈ, ਉੱਥੇ ਆ ਕੇ ਫੁਰਨਾ ਆ ਗਿਆ ਵੀ ਅੰਨੇ ਬੰਦੇ ਕਿੱਦਾਂ ਤੁਰਦੇ ਹੋਣਗੇ, ਅੱਖਾਂ ਬੰਦ ਕਰਕੇ ਲੰਘ ਗਏ। ਸ਼ਿਵ ਜੀ ਕਹਿੰਦਾ, ਦੱਸ ਪਾਰਵਤੀ, ਹੁਣ ਮੈਂ ਇਹਨਾਂ ਦੇ ਭਾਗ ਬਦਲ ਸਕਦਾ? ਮੈਂ ਸੋਨੇ ਦੀਆਂ ਮੋਹਰਾਂ ਸੁੱਟ ਸਕਦਾ ਸੀ, ਪਰ ਇਹਨਾਂ ਦੇ ਭਾਗਾਂ ਵਿੱਚ ਨਹੀਂ, ਇਹਨਾਂ ਨੂੰ ਦਿੱਤਾ ਨਹੀਂ ਜਾ ਸਕਦਾ। ਕਿਉਂਕਿ ਕਰਨ ਕਾਰਨ ਪ੍ਰਭ ਏਕ ਹੈ, ਰੱਬ ਹੀ ਹੈ ਜੋ ਕਰਨਹਾਰ ਹੈ, ਕਰਤਾ ਪੁਰਖ ਹੈ, ਜਿਹੜਾ ਕਰਮ ਭਾਗ ਲਿਖਦਾ ਹੈ। ਸਾਧ ਸੰਗਤ, ਆ ਭਾਗਾਂ ਨਾਲ ਸਮਾਂ ਆਉਂਦਾ, ਫਿਰ ਨਦਰ ਕਿਰਪਾ ਘਨੇਰੀ ਹੋਵੇ ਤਾਂ ਰੱਬ ਦਾ ਨਾਮ ਚੇਤੇ ਆਉਂਦਾ। ਤਾਂ ਹਜ਼ੂਰ ਨੇ ਬਚਨ ਕਹੇ, ਕਰਨ ਕਾਰਨ ਪ੍ਰਭ ਏਕ ਹੈ। ਪੜੋ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਇ। ਉਹ ਜਲ ਵਿੱਚ, ਥਲ ਉੱਤੇ, ਆਕਾਸ਼ ਮਹੀਅਲ ਅੰਦਰ, ਹਰ ਥਾਂ ਤੇ ਉਹ ਆਪ ਚੱਲਦਾ ਹੈ। ਹਾਂ, ਉਹ ਕਿਸੇ ਦਾ ਭਲਾ ਕਰੇ ਤਾਂ ਕਾਰਨ ਵੀ ਪੈਦਾ ਕਰ ਦਿੰਦਾ। ਕਿਸੇ ਦਾ ਭਲਾ ਰੱਬ ਨੇ ਕਰਨਾ ਹੋਵੇ, ਉਹਨੂੰ ਕਾਰਨ ਪੈਦਾ ਕਰ ਦਿੰਦਾ, ਕਿਸੇ ਦੇ ਰਾਹੀਂ ਉਹਦਾ ਭਲਾ ਹੋ ਜਾਂਦਾ। ਆਪਾਂ ਕਹਿੰਦੇ ਜੀ ਫਲਾਨੇ ਨੇ ਆਪਣਾ ਭਲਾ ਕਰਤਾ, ਪਰ ਉਹਦੇ ਪਿੱਛੇ ਕਰਨਹਾਰ ਰੱਬ ਹੈ, ਉਹ ਤੋਂ ਬਗੈਰ ਨਹੀਂ ਕੋਈ ਕਰ ਸਕਦਾ। ਜਦੋਂ ਕਿਸੇ ਕਰਮ ਦਾ ਭਲਾ ਕਰਨਾ, ਉਦੋਂ ਕਿਸੇ ਜੀਵ ਲਈ ਤੁਹਾਨੂੰ ਰਾਹ ਵਿਖਾ ਦੇਣਾ, ਤੁਹਾਨੂੰ ਰਾਹ ਜਾਂਦਿਆਂ ਬੰਦਾ ਮਿਲ ਪਏਗਾ, ਉਹ ਤੁਹਾਨੂੰ ਕਹੇਗਾ ਫਲਾਨੀ ਜਗ੍ਹਾ ਤੇ ਜਾ ਕੇ ਵੇਖ ਲਓ, ਤੁਸੀਂ ਠੀਕ ਹੋ ਜਾਣਾ। ਕਾਰਨ ਕਿਹਨੇ ਪੈਦਾ ਕੀਤਾ? ਪਰਮਾਤਮਾ ਨੇ। ਸਭ ਕਾਰਨ ਦੇ ਪਿੱਛੇ ਕਰਤਾ ਪੁਰਖ ਹੈ, ਤਾਈਓ ਉਹਦਾ ਨਾਮ ਕਰਤਾ ਪੁਰਖ ਕਰਨਹਾਰ ਹੈ। ਉਹ ਸਿੱਧਾ ਕਾਰਨ ਪੈਦਾ ਕਰਕੇ ਵੀ ਕੰਮ ਕਰਦਾ ਹੈ, ਔਰ ਜੇ ਕਿਤੇ ਕਰਨ ਤੇ ਆ ਜਾਏ ਫਿਰ ਡਾਇਰੈਕਟ ਵੀ ਕਰ ਦਿੰਦਾ ਹੈ। ਆ ਦੋ ਚੀਜ਼ਾਂ ਸਮਝੋ ਧਿਆਨ ਨਾਲ। ਨੜਿਨਵੇਂ ਪਰਸੈਂਟ ਲੱਭ ਰੱਬ ਜਿਹੜਾ ਹੈ, ਪਰਮਾਤਮਾ ਜਿਹੜਾ ਹੈ, ਉਹ ਕਾਰਨ ਪੈਦਾ ਕਰਕੇ ਦੁਨੀਆ ਚਲਾਉਂਦਾ ਹੈ।
ਤੁਹਾਨੂੰ ਕੋਈ ਬੰਦਾ ਟੱਕਰੇਗਾ, ਉਹ ਕੰਮ ਦਾ ਰਾਹ ਦੱਸੇਗਾ, ਉਸ ਕੰਮ ਵਿੱਚ ਤੁਹਾਨੂੰ ਬਰਕਤ ਪੈ ਜਾਏਗੀ, ਤੁਸੀਂ ਅਮੀਰ ਹੋ ਜਾਓਗੇ। ਕੋਈ ਦੁੱਖ ਰੋਗ ਹੈ, ਕੋਈ ਬੰਦਾ ਮਿਲੇਗਾ, ਉਹ ਤੁਹਾਨੂੰ ਰਾਹ ਦੱਸੇਗਾ, ਉਧਰੋਂ ਦਵਾਈ ਕੰਮ ਕਰੇਗੀ, ਤੁਸੀਂ ਠੀਕ ਹੋ ਜਾਓ। ਇਹ ਕੀਤਾ ਕਿਹਨੇ? ਰੱਬ ਨੇ। ਇੱਕ ਪਰਸੈਂਟ ਕਦੇ-ਕਦੇ ਦੁਨੀਆ ਵਿੱਚ ਵਰਤਦਾ ਹੈ, ਜਿੱਥੇ ਬੰਦਾ ਆਪਣਾ ਬਲ ਹਾਰ ਜਾਏ ਕਿ ਮੇਰੇ ਵੱਸ ਕੁਝ ਵੀ ਨਹੀਂ ਪਰਮਾਤਮਾ, ਹੁਣ ਮੈਂ ਕਿਤੇ ਨਹੀਂ ਜਾਣਾ, ਉਹ ਵਿਸ਼ਵਾਸ ਰੱਖ ਕੇ ਇੱਕ ਤੇ ਬਹਿ ਜਾਏ, ਉੱਥੇ ਰੱਬ ਨੂੰ ਸਿੱਧਾ ਕਰਨ ਹਾਰ ਡਾਇਰੈਕਟ ਕੰਮ ਕਰਨਾ ਪੈਂਦਾ। ਤੁਹਾਡੀ ਅਰਦਾਸ ਹੁੰਦੀ ਹੈ, ਕੁਝ ਵੀ ਲੈਣ ਦੀ ਲੋੜ ਨਹੀਂ, ਉਹ ਕੰਮ ਕਰ ਦਿੰਦਾ। ਕਿਤੇ ਜਾਣ ਦੀ ਵੀ ਲੋੜ ਨਹੀਂ, ਕਾਰਜ ਸਿੱਧੇ ਹੋ ਜਾਂਦੇ ਨੇ। ਕਿਸੇ ਕੋਲ ਜਾਣ ਦੀ ਜ਼ਰੂਰਤ ਹੀ ਨਹੀਂ ਪਏਗੀ, ਸਿੱਧਾ ਗੁਰੂ ਕੋਲ ਅਰਦਾਸ ਕਰੋ। ਜਦੋਂ ਬੰਦਾ ਆਪਣਾ ਬਲ ਹਾਰ ਜਾਂਦਾ, ਫਿਰ ਰੱਬ ਨੂੰ ਕੰਮ ਕਰਨਾ ਪੈਂਦਾ। ਹੁਣੇ ਤੁਸੀਂ ਭੋਗ ਦੇ ਸ਼ਲੋਕ ਸੁਣੇ ਹੋਣਗੇ ਸਵੇਰੇ, ਉਹਦੇ ਵਿੱਚ ਸਾਹਿਬ ਨੇ ਦੋ ਇਕੱਠੇ ਸ਼ਲੋਕ ਕਹੇ। ਇੱਕ ਥਾਂ ਤੇ ਹਜ਼ੂਰ ਨੇ ਕਿਹਾ, ਬਲ ਛੁਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਇ। ਫਿਰ ਅਰਦਾਸ ਕੀ ਕਰਨੀ? ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਜਿੱਦਣ ਕੋਈ ਅਰਦਾਸ ਕਰਦਾ, ਮਹਾਰਾਜ ਸਭ ਕੁਝ ਤੇਰੇ ਹੱਥ ਹੈ, ਹੁਣ ਤੂੰ ਸਹਾਈ ਹੋਣਾ, ਉਦੋਂ ਰੱਬ ਜਿਹੜਾ ਡਾਇਰੈਕਟ ਵੀ ਕੰਮ ਕਰਨ ਲੱਗ ਪੈਂਦਾ। ਉਦੋਂ ਤੁਸੀਂ ਸਵੇਰੇ ਉੱਠੋਗੇ, ਤੰਦਰੁਸਤ ਮਹਿਸੂਸ ਕਰੋਗੇ। ਉਦੋਂ ਸਵੇਰੇ ਉੱਠੋਗੇ, ਕੰਮ ਤੁਹਾਡੇ ਕੀਤੇ ਹੋਏ ਸਾਹਮਣੇ ਨਜ਼ਰ ਆਉਣਗੇ, ਬੰਦੇ ਆਪਣੇ ਆਪ ਚੱਲ ਕੇ ਤੁਹਾਡੇ ਘਰ ਆ ਜਾਣਗੇ। ਉਹ ਕੰਮ ਕਰਨ ਵਾਸਤੇ ਉਹ ਬੰਦੇ ਮੂਹਰੇ ਖੜੇ ਹੋਣਗੇ ਕੰਮ ਕਰਨ, ਤੁਹਾਨੂੰ ਨਹੀਂ ਕਹਿਣਾ ਪਏਗਾ। ਤੁਸੀਂ ਉਸ ਉੱਤੇ ਆਪਣਾ ਬਲ ਹਾਰ ਕੇ ਅਰਦਾਸ ਕਰ ਦਿੱਤੀ ਹੈ, ਹੁਣ ਰੱਬ ਉਹ ਬੰਦਿਆਂ ਨੂੰ ਤੁਹਾਡੇ ਕੋਲ ਘੱਲੇਗਾ, ਤੁਹਾਨੂੰ ਉਹਦੇ ਕੋਲ ਜਾਣ ਦੀ ਲੋੜ ਨਹੀਂ ਪਏਗੀ। ਇਹਨੂੰ ਕਾਰਜ ਸਿੱਧ ਨੌ ਨਿਧ ਕਹਿੰਦੇ ਨੇ। ਜਦੋਂ ਨੌ ਨਿਧੀਆਂ